ਹੁਣ ਕਈਆਂ ਨੂੰ ਇੱਥੇ ਮਾਲਾ ਤੋਂ ਵੀ ਕਾਫੀ ਤਕਲੀਫ ਹੁੰਦੀ ਹੈ ਅੱਜ ਕੱਲ੍ਹ। ਅਖੇ ਜੀ ਮਾਲਾ ਪਖੰਡ ਹੈ। ਇੱਕ ਪੰਕਤੀ ਯਾਦ ਕੀਤੀ ਹੈ, ਉਹ ਬਾਣੀ ਦੀ ਗਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨੇ ਬੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਕਹਿੰਦੇ ਮਾਲਾ ਪਾ ਲਈ ਗਲ ਵਿੱਚ, ਲਿਬਾਸ ਪਾ ਲਿਆ ਸਾਧੂਆਂ ਵਾਲਾ, ਪਾਇਆ ਵਿਖਾਵੇ ਲਈ ਹੈ। ਵੇਖਣ ਨੂੰ ਬਗਲਾ ਵੀ ਚਿੱਟਾ ਹੀ ਹੁੰਦਾ, ਪਰ ਹੰਸ ਵਾਲੀ ਹਸਤੀ ਥੋੜਾ ਹੁੰਦੀ ਹੈ। ਕਹਿੰਦੇ ਤੂੰ ਠੱਗ ਹੈ। ਲਿਬਾਸ ਨੂੰ ਠੱਗ ਨਹੀਂ ਆਖਿਆ, ਜਿਹਨੇ ਠੱਗਣ ਲਈ ਲਿਬਾਸ ਪਾਇਆ ਹੈ ਉਹਨੂੰ ਠੱਗ ਆਖਿਆ ਹੈ। ਹੁਣ ਲਿਬਾਸ ਤੇ ਕੋਈ ਵੀ ਪਾ ਸਕਦਾ, ਧਾਰਮਿਕ ਠੱਗੀ ਤੇ ਕੋਈ ਵੀ ਮਾਰ ਸਕਦਾ ਹੈ, ਪਰ ਇਹਦੇ 'ਚ ਲਿਬਾਸ ਦਾ ਕੀ ਕਸੂਰ? ਜੇ ਮਾਲਾ ਹੀ ਪਖੰਡ ਹੈ ਤੇ ਕਬੀਰ ਜੀ ਦੀ ਮਾਤਾ ਤੇ ਆਂਦੀ ਹੈ ਮਾਲਾ ਲੈ ਕੇ ਬੈਠਾ ਰਹਿੰਦਾ। ਤੁਸੀਂ ਆਖੋਗੇ ਵੀ ਕਬੀਰ ਜੀ ਤੇ ਆਂਦੇ ਨੇ ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ, ਆਦ ਜੁਗਾਦੀ ਸਗਲ ਭਗਤ ਤਾਕੋ ਸੁਖ ਵਿਸਰਾਮ। ਮੇਰੀ ਜ਼ੁਬਾਨ ਹੀ ਸਿਮਰਨੀ ਹੈ, ਮਾਲਾ ਹੈ। ਤੇ ਤੁਸੀਂ ਕਿਵੇਂ ਕਬੀਰ ਜੀ ਨੂੰ ਇਹ ਧਾਗਿਆਂ ਦੀ ਮਾਲਾ ਫੜਾਤੀ? ਇਹਨੂੰ ਸਮਝਿਓ। ਜਿੱਥੇ ਦਿਖਾਵੇ ਦੀ ਮਾਲਾ ਦੀ ਗੱਲ ਹੈ ਨਾ, ਉੱਥੇ ਕਬੀਰ ਜੀ ਕਹਿੰਦੇ ਨੇ ਮੈਂ ਇਹ ਮਾਲਾ ਨਹੀਂ ਫੇਰ ਰਿਹਾ ਲੋਕਾਂ ਨੂੰ ਦਿਖਾਉਣ ਲਈ, ਮੇਰੀ ਜ਼ੁਬਾਨ ਹੀ ਮਾਲਾ ਹੈ। ਕਿਉਂਕਿ ਉਦੋਂ ਆਮ ਹੀ ਇਹ ਸਤਪੁਰਸ਼ਾਂ ਦੀ ਨਿਸ਼ਾਨੀ ਸੀ ਹੱਥ ਵਿੱਚ ਗਲੇ ਵਿੱਚ ਮਾਲਾ ਹੋਣੀ। ਉਹ ਬ੍ਰਾਹਮਣਾ ਆਖਿਆ ਤੂੰ ਕਾਹਦਾ ਸੰਤ ਹੈ, ਤੇਰੇ ਕੋਲ ਤੇ ਮਾਲਾ ਨਹੀਂ। ਕਹਿੰਦਾ ਤੁਹਾਡੇ ਵਾਂਗੂ ਵਿਖਾਉਣ ਲਈ ਨਹੀਂ ਰੱਖੀ। ਕਈਆਂ ਦੀ ਆਦਤ ਹੁੰਦੀ ਹੈ ਕਮਰੇ ਵਿੱਚ ਭਾਵੇਂ ਸੁੱਤੇ ਨਾ ਉੱਠਣ, ਤੇ ਜਦੋਂ ਚਾਰ ਬੰਦੇ ਸਾਹਮਣੇ ਹੋਣ ਤੇ ਉਦੋਂ ਮਾਲਾ ਕੱਢ ਕੇ ਫੇਰਨ ਲੱਗ ਪੈਣ। ਸਾਹਮਣੇ ਮਾਲਾ ਫੇਰੀ ਹੈ, ਕੋਈ ਬੁਰਾਈ ਨਹੀਂ ਸੀ, ਚਲੋ ਤੇਰੇ ਵੱਲ ਵੇਖ ਕੇ ਕੋਈ ਹੋਰ ਵੀ ਰੱਬ ਦੇ ਗੀਤ ਗਾਵੇ, ਪਰ ਬੁਰਾਈ ਇੱਥੇ ਹੈ ਵੀ ਇੱਥੇ ਤੇ ਫੇਰ ਲਈ, ਅੰਦਰ ਸੁੱਤਾ ਹੀ ਨਹੀਂ ਉੱਠਦਾ ਤੂੰ। ਪੂਜਾ ਪ੍ਰਤਿਸ਼ਠਾ ਲਈ ਮਾਲਾ ਦਿਖਾ ਰਿਹਾ ਲੋਕਾਂ ਨੂੰ। ਤੂੰ ਕਹਿੰਦੇ ਇਦਾਂ ਦੀ ਮਾਲਾ ਦੀ ਮੈਨੂੰ ਲੋੜ ਨਹੀਂ, ਮੇਰੀ ਰਸਨਾ ਹੀ ਮਾਲਾ ਹੈ। ਪਰ ਆਪ ਉਹਲੇ ਜੇ ਬਹਿ ਕੇ ਮਾਲਾ ਫੇਰਦੇ ਰਹੇ ਨੇ। ਇੱਕ ਦਿਨ ਕਬੀਰ ਜੀ ਦੀ ਮਾਤਾ ਨੇ ਦਰਾਣੀਆਂ ਜਠਾਣੀਆਂ ਸਾਰਾ ਟੱਬਰ ਇਕੱਠਾ ਕਰ ਲਿਆ। ਕਹਿੰਦੀ ਏ ਕਬੀਰ ਖੱਡੀ 'ਚ ਨਹੀਂ ਜਾਂਦਾ, ਕਿਰਤ ਛੱਡ ਗਿਆ, ਸਾਨੂੰ ਬੜੀ ਮੁਸ਼ਕਲ ਆਈ ਹੈ। ਸਾਡੀ ਕੁੱਲ ਵਿੱਚ ਕਦੇ ਕਿਸੇ ਨੇ ਰਾਮ ਦਾ ਨਾਮ ਨਹੀਂ ਸੀ ਜਪਿਆ ਤੇ ਮਾਲਾ ਲੈ ਕੇ ਨਾਮ ਜਪਦਾ ਰਹਿੰਦਾ ਹੈ। ਸੰਸਾਰ ਕਮਾਉਣਾ ਛੱਡ ਦਿੱਤਾ, ਨਾਮ ਜਪਦਾ ਹੈ। ਹਮਾਰੇ ਕੁੱਲ ਕੌਨੇ ਰਾਮ ਕਹਿਓ, ਜਬ ਕੀ ਮਾਲਾ ਲਈ ਨਿਪੁੱਤੇ ਤਬ ਤੇ ਸੁਖ ਨਾ ਭਇਓ। ਹੁਣ ਸਾਫ਼ ਲਿਖਿਆ ਵੀ ਮਾਲਾ ਫੇਰਦਾ ਹੈ, ਕੰਮ ਨਹੀਂ ਕਰਦਾ ਹੋਰ ਕੋਈ। ਪਹਿਲਾਂ ਕਿਰਤ ਕਰਦੇ ਸਨ, ਨਾਮ ਵੀ ਜਪਦੇ ਸਨ, ਹੌਲੀ ਹੌਲੀ ਨਾਮ ਹੀ ਕਿਰਤ ਬਣ ਗਿਆ। ਸਾਰਾ ਰਸ ਨਾਮ ਚੋਂ ਹੀ ਆਉਣ ਲੱਗ ਪਿਆ, ਕਿਰਤ ਦੀ ਲੋੜ ਨਹੀਂ ਰਹੀ। ਪਹਿਲੀ ਅਵਸਥਾ ਤੇ ਇਹ ਹੀ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇੱਕ ਉਹ ਅਵਸਥਾ ਆ ਜਾਂਦੀ ਹੈ ਜਿੱਥੇ ਕਿਰਤ ਵੀ ਛੁੱਟ ਗਈ, ਚੌਂਕੜਾ ਹੀ ਰਹਿ ਗਿਆ, ਸਮਾਧੀ ਲੀਨ ਹੋ ਗਏ। ਜੇ ਮਾਲਾ ਨਹੀਂ ਸਾਧੂ ਫੇਰਦੇ ਰਹੇ ਤੇ ਬਾਣੀ ਚ ਆਹ ਕਿਉਂ ਲਿਖਿਆ ਹੈ, ਭੂਖੇ ਭਗਤ ਨਾ ਕੀਜੈ ਯਹ ਮਾਲਾ ਆਪਣੀ ਲੀਜੈ। ਆ ਚੱਕੋ ਆਪਦੀ ਮਾਲਾ, ਭੁੱਖਿਆਂ ਤੋਂ ਭਗਤੀ ਨਹੀਂ ਹੁੰਦੀ। ਧਿਆਨ ਤੇ ਰੋਟੀ ਵਿੱਚ ਰਵੇਗਾ, ਮਾਲਾ ਕਿੱਥੋਂ ਫੇਰਨਗੇ? ਤੋ ਭੋਜਨ ਥੋੜਾ ਬਹੁਤਾ ਲੈਣਾ ਪੈਂਦਾ ਹੈ ਸਰੀਰ ਨੂੰ ਚੱਲਦਿਆਂ ਰੱਖਣ ਲਈ।